ਕੀ ਹੁੰਦਾ ਹੈ ਜਦੋਂ ਪੁਰਾਣੀਆਂ ਕਹਾਣੀਆਂ ਸੱਚ ਹੋ ਜਾਂਦੀਆਂ ਹਨ? ਜਦੋਂ ਪਿੰਡ ਦੇ ਬਜ਼ੁਰਗਾਂ ਦੀਆਂ ਚੇਤਾਵਨੀਆਂ ਨੂੰ ਮਜ਼ਾਕ ਵਿੱਚ ਉਡਾ ਦਿੱਤਾ ਜਾਂਦਾ ਹੈ? ਪੇਸ਼ ਹੈ ਪੰਜਾਬ ਦੇ ਇੱਕ ਪਿੰਡ ਦੀ ਉਹ ਖੌਫਨਾਕ ਕਹਾਣੀ, ਜਿੱਥੇ ਇੱਕ ਹਵੇਲੀ ਸਿਰਫ਼ ਇੱਟਾਂ ਅਤੇ ਗਾਰੇ ਦੀ ਨਹੀਂ, ਬਲਕਿ ਦਰਦ, ਸਰਾਪ ਅਤੇ ਇੱਕ ਕਦੇ ਨਾ ਮਿਟਣ ਵਾਲੀ ਭੁੱਖ ਨਾਲ ਬਣੀ ਹੈ। ਲੋਕ ਇਸ ਨੂੰ ਭੂਖੀ ਹਵੇਲੀ ਕਹਿੰਦੇ ਹਨ। ਇਹ ਕਹਾਣੀ ਹੈ ਮਿਹਰ ਦੀ, ਜਿਸ ਦੀ ਰੂਹ ਅੱਜ ਵੀ ਆਪਣੇ ਗੁਆਚੇ ਪਿਆਰ ਨੂੰ ਲੱਭਦੀ ਹੈ। ਅਤੇ ਜਦੋਂ ਤਿੰਨ ਸ਼ਹਿਰੀ ਨੌਜਵਾਨ YouTube ਲਈ ਵੀਡੀਓ ਬਣਾਉਣ ਲਈ ਉਸ ਹਵੇਲੀ ਦੀ ਚੁੱਪ ਨੂੰ ਤੋੜਨ ਦੀ ਹਿੰਮਤ ਕਰਦੇ ਹਨ, ਤਾਂ ਉਨ੍ਹਾਂ ਨੂੰ ਇਹ ਅਹਿਸਾਸ ਨਹੀਂ ਹੁੰਦਾ ਕਿ ਉਹ ਖੁਦ ਇੱਕ ਕਹਾਣੀ ਬਣਨ ਜਾ ਰਹੇ ਹਨ। ਇੱਕ ਅਧੂਰੀ ਕਹਾਣੀ। ਤਾਂ ਆਓ, ਜੇ ਹਿੰਮਤ ਹੈ ਤਾਂ ਸਾਡੇ ਨਾਲ ਚੱਲੋ ਉਸ ਹਵੇਲੀ ਦੇ ਹਨੇਰੇ ਵਿੱਚ। ਦੇਖਦੇ ਹਾਂ ਉਸ ਰਾਤ ਕੀ ਹੋਇਆ, ਕੌਣ ਵਾਪਸ ਆਇਆ ਅਤੇ ਕੌਣ ਨਹੀਂ। ਮੀਰਪੁਰ ਪਿੰਡ ਚੁੱਪ ਦੀ ਚਾਦਰ ਵਿੱਚ ਸੁੱਤਾ ਪਿਆ ਸੀ। ਸਿਰਫ਼ ਇੱਕ ਵਿਆਹ ਵਾਲੇ ਘਰ ਤੋਂ ਆਉਂਦੀ ਢੋਲ ਦੀ ਮੱਧਮ ਆਵਾਜ਼ ਹੀ ਇਸ ਸ਼ਾਂਤੀ ਨੂੰ ਭੰਗ ਕਰ ਰਹੀ ਸੀ। ਪਿੰਡ ਦੇ ਬਾਹਰਵਾਰ ਇੱਕ ਬਹੁਤ ਪੁਰਾਣੀ ਹਵੇਲੀ ਸੀ, ਭੁੱਲਰਾਂ ਦੀ ਹਵੇਲੀ। ਸਥਾਨਕ ਲੋਕ ਇਸ ਨੂੰ ਭੁੱਖੀ ਹਵੇਲੀ ਕਹਿੰਦੇ ਸਨ। ਉਹ ਕਹਿੰਦੇ ਸਨ ਕਿ ਸਰਦਾਰ ਜੋਰਾਵਰ ਸਿੰਘ ਭੁੱਲਰ ਦੇ ਹੰਕਾਰ ਨੇ ਉਸ ਧਰਤੀ ਨੂੰ ਵੀ ਜ਼ਹਿਰੀਲਾ ਕਰ ਦਿੱਤਾ ਸੀ ਜਿਸ ਉੱਤੇ ਇਹ ਬਣੀ ਸੀ। ਉਸ ਦੀ ਧੀ ਮਿਹਰ ਇੱਕ ਘੋੜਿਆਂ ਦੇ ਰਖਵਾਲੇ ਅਰਮਾਨ ਨੂੰ ਪਿਆਰ ਕਰਦੀ ਸੀ। ਜਦੋਂ ਸਰਦਾਰ ਨੇ ਅਰਮਾਨ ਨੂੰ ਵਿਹੜੇ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ, ਤਾਂ ਮਿਹਰ ਦਾ ਦੁੱਖ ਇੱਕ ਸਰਾਪ ਬਣ ਗਿਆ। ਉਸਨੇ ਸਭ ਤੋਂ ਉੱਚੇ ਬੁਰਜ ਤੋਂ ਛਾਲ ਮਾਰ ਦਿੱਤੀ ਅਤੇ ਉਸਦੇ ਆਖਰੀ ਸਾਹਾਂ ਨੇ ਇਹ ਸਰਾਪ ਦਿੱਤਾ ਕਿ ਇਸ ਹਵੇਲੀ ਵਿੱਚ ਕਦੇ ਵੀ ਸ਼ਾਂਤੀ ਨਹੀਂ ਰਹੇਗੀ ਅਤੇ ਇਸ ਦੀਆਂ ਕੰਧਾਂ ਹਮੇਸ਼ਾ ਉਸ ਜ਼ਿੰਦਗੀ ਲਈ ਭੁੱਖੀਆਂ ਰਹਿਣਗੀਆਂ ਜੋ ਉਸ ਤੋਂ ਖੋਹ ਲਈ ਗਈ ਸੀ। ਇਹੀ ਕਹਾਣੀ ਸੀ ਜਿਸ ਨੇ ਅੰਮ੍ਰਿਤਸਰ ਦੇ ਇੱਕ ਹੰਕਾਰੀ ਯੂਟਿਊਬਰ ਅਜੈ ਨੂੰ ਇਸ ਦੇ ਖਸਤਾ ਹਾਲ ਦਰਵਾਜ਼ਿਆਂ ਵੱਲ ਖਿੱਚਿਆ। ਉਹ ਆਪਣੇ ਚਚੇਰੇ ਭਰਾਵਾਂ ਕਰਨ ਅਤੇ ਸਿਮਰ ਨਾਲ ਇੱਕ ਪਰਿਵਾਰਕ ਵਿਆਹ ਲਈ ਮੀਰਪੁਰ ਆਇਆ ਹੋਇਆ ਸੀ। ਉਸਨੇ ਹਵੇਲੀ ਨੂੰ ਦੁੱਖ ਦੀ ਨਿਸ਼ਾਨੀ ਵਜੋਂ ਨਹੀਂ, ਬਲਕਿ ਇੱਕ ਕੰਟੈਂਟ ਵਜੋਂ ਦੇਖਿਆ। ਉਸਨੇ ਆਪਣੇ ਰਿਸ਼ਤੇਦਾਰਾਂ ਦੀਆਂ ਡਰ ਭਰੀਆਂ ਚੇਤਾਵਨੀਆਂ ਨੂੰ ਨਜ਼ਰਅੰਦਾਜ਼ ਕਰਦਿਆਂ ਕਿਹਾ,
ਇਹ ਕਹਾਣੀ ਸੋਨੇ ਵਰਗੀ ਹੈ। ਭੁੱਖੀ ਹਵੇਲੀ ਵਿੱਚ ਇੱਕ ਰਾਤ। ਮੇਰੇ ਸਬਸਕ੍ਰਾਈਬਰ ਪਾਗਲ ਹੋ ਜਾਣਗੇ।
ਕਰਨ ਅਤੇ ਸਿਮਰ ਆਪਣੀ ਬਿਹਤਰ ਸੋਚ ਦੇ ਵਿਰੁੱਧ ਉਸਦੇ ਆਤਮ ਵਿਸ਼ਵਾਸ ਕਾਰਨ ਨਾਲ ਖਿੱਚੇ ਚਲੇ ਗਏ। ਅੱਧੀ ਰਾਤ ਤੋਂ ਥੋੜ੍ਹੀ ਦੇਰ ਬਾਅਦ ਉਨ੍ਹਾਂ ਨੇ ਹਵੇਲੀ ਦੇ ਕੁਰਲਾਉਂਦੇ ਅੱਧ ਸੜੇ ਦਰਵਾਜ਼ੇ ਨੂੰ ਧੱਕਾ ਦੇ ਕੇ ਖੋਲ੍ਹਿਆ ਅਤੇ ਅੰਦਰ ਚਲੇ ਗਏ। ਅੰਦਰ ਦੀ ਹਵਾ ਬਾਸੀ ਸੀ। ਗੰਦੀਆਂ ਧੂੜ ਭਰੀ ਖਿੜਕੀਆਂ ਵਿੱਚੋਂ ਚੰਨ ਦੀ ਰੌਸ਼ਨੀ ਅੰਦਰ ਆਉਣ ਲਈ ਸੰਘਰਸ਼ ਕਰ ਰਹੀ ਸੀ ਅਤੇ ਇੱਕ ਵੱਡੇ ਹਾਲ ਨੂੰ ਰੌਸ਼ਨ ਕਰ ਰਹੀ ਸੀ, ਜੋ ਰੌਸ਼ਨੀ ਨੂੰ ਨਿਗਲਦਾ ਜਾਪਦਾ ਸੀ।
ਅਜੈ ਨੇ ਆਪਣੀ ਲਾਈਵ ਸਟ੍ਰੀਮ ਸ਼ੁਰੂ ਕੀਤੀ। ਉਸਨੇ ਆਪਣੇ ਫੋਨ ਨੂੰ ਖੰਡਰਾਂ 'ਤੇ ਘੁਮਾਉਂਦੇ ਹੋਏ ਕਿਹਾ,
ਹਾਂ ਜੀ ਦੋਸਤੋ, ਅਸੀਂ ਭੁੱਖੀ ਹਵੇਲੀ ਦੇ ਅੰਦਰ ਹਾਂ। ਹੁਣ ਤੱਕ ਕੋਈ ਭੂਤ ਨਹੀਂ। ਬਹੁਤ ਸਾਰੀ ਧੂੜ ਹੈ।
ਇੱਕ ਘੰਟੇ ਤੱਕ ਉਸ ਦਾ ਮਜ਼ਾਕ ਗੂੰਜਦਾ ਰਿਹਾ, ਬਿਨਾਂ ਕਿਸੇ ਜਵਾਬ ਦੇ। ਫਿਰ ਜਿਵੇਂ ਹੀ ਬਾਹਰ ਵਿਆਹ ਦਾ ਸੰਗੀਤ ਮੱਧਮ ਹੋਇਆ, ਇੱਕ ਨਵੀਂ ਆਵਾਜ਼ ਸ਼ੁਰੂ ਹੋਈ। ਇਹ ਇੱਕ ਔਰਤ ਦੀ ਆਵਾਜ਼ ਸੀ ਜੋ ਇੱਕ ਦੁਖਦਾਈ, ਦਿਲ ਕੰਬਾਊ ਧੁਨ ਗੁੰਗੁਨਾ ਰਹੀ ਸੀ, ਜੋ ਕੰਧਾਂ ਵਿੱਚੋਂ ਰਿਸਦੀ ਜਾਪਦੀ ਸੀ। "ਹਵਾ ਦਰਾੜਾਂ ਵਿੱਚੋਂ ਸੀਟੀਆਂ ਵਜਾ ਰਹੀ ਹੈ," ਅਜੈ ਨੇ ਕਿਹਾ, ਪਰ ਉਸ ਦੀ ਆਵਾਜ਼ ਵਿੱਚੋਂ ਹੁਣ ਹੌਸਲਾ ਟੁੱਟ ਚੁੱਕਾ ਸੀ। ਉਹਨਾਂ ਦੇ ਪਿੱਛੇ ਇੱਕ ਕੰਨ ਪਾੜ ਦੇਣ ਵਾਲਾ ਧਮਾਕਾ ਗੂੰਜਿਆ। ਮੁੱਖ ਦਰਵਾਜ਼ਾ, ਜਿਸ ਨੂੰ ਖੋਲ੍ਹਣ ਲਈ ਉਹਨਾਂ ਤਿੰਨਾਂ ਦਾ ਜ਼ੋਰ ਲੱਗਿਆ ਸੀ, ਆਪਣੇ ਆਪ ਬੰਦ ਹੋ ਗਿਆ ਸੀ। ਉਹ ਫਸ ਗਏ ਸਨ। ਤਿੱਖਾ ਅਤੇ ਅਚਾਨਕ ਡਰ ਉਹਨਾਂ ਦੇ ਹੌਸਲੇ ਨੂੰ ਚੀਰ ਗਿਆ। ਫਿਰ ਛਣਕਾਰ ਆਈ, ਇੱਕ ਇਕੱਲੀ ਘੁੰਗਰੂ ਦੀ ਛਣਕਾਰ ਜੋ ਵੱਡੀਆਂ ਪੌੜੀਆਂ ਦੇ ਉੱਪਰੋਂ ਆ ਰਹੀ ਸੀ। ਇਹ ਇੱਕ ਇਕੱਲੀ ਤਾਲਬੱਧ ਆਵਾਜ਼ ਸੀ ਜੋ ਇੱਕ ਇੱਕ ਕਦਮ ਕਰਕੇ ਉਹਨਾਂ ਵੱਲ ਆ ਰਹੀ ਸੀ। ਦਹਿਸ਼ਤ ਫੈਲ ਗਈ। ਸਿਮਰ ਰੋਣ ਹੱਕਾ ਹੋ ਗਿਆ। ਉਸ ਦੀਆਂ ਅੱਖਾਂ ਹਨੇਰੀਆਂ ਪੌੜੀਆਂ ਉੱਤੇ ਟਿਕੀਆਂ ਹੋਈਆਂ ਸਨ। ਕਰਨ ਕੰਬਦੇ ਹੱਥਾਂ ਨਾਲ ਦਰਵਾਜ਼ੇ ਦੀ ਲੋਹੇ ਦੀ ਕੁੰਡੀ ਨਾਲ ਜੂਝਣ ਲੱਗ ਪਿਆ। "ਇਹ ਨਹੀਂ ਖੁੱਲ੍ਹ ਰਿਹਾ," ਉਸਨੇ ਹੌਲੀ ਆਵਾਜ਼ ਵਿੱਚ ਕਿਹਾ। ਅਜੈ ਨੇ ਫੋਨ ਦੀ ਕੰਬਦੀ ਰੋਸ਼ਨੀ ਵਿੱਚ ਪੌੜੀਆਂ ਦੇ ਸਿਖਰ 'ਤੇ ਇੱਕ ਪਰਛਾਵਾਂ ਦਿਖਾਈ ਦਿੱਤਾ। ਫਿੱਕੇ ਲਾਲ ਰੰਗ ਦੇ ਲਹਿੰਗੇ ਵਿੱਚ ਇੱਕ ਲਾੜੀ, ਉਸ ਦਾ ਚਿਹਰਾ ਇੱਕ ਪਾਰਦਰਸ਼ੀ ਦੁਪੱਟੇ ਨਾਲ ਢੱਕਿਆ ਹੋਇਆ ਸੀ। ਉਹ ਰੂਹਾਨੀ ਤੌਰ 'ਤੇ ਸੁੰਦਰ ਸੀ। ਉਹ ਸਿਰਫ਼ ਇੱਕ ਯਾਦ ਨਹੀਂ ਸੀ, ਉਹ ਸਮੇਂ ਦਾ ਇੱਕ ਜ਼ਖ਼ਮ ਸੀ ਜੋ ਅਜੇ ਵੀ ਰਿਸ ਰਿਹਾ ਸੀ। ਉਸ ਦਾ ਸਿਰ ਝੁਕਿਆ ਅਤੇ ਦੁਪੱਟੇ ਵਿੱਚੋਂ ਉਸ ਦੀਆਂ ਖਾਲੀ ਅੱਖਾਂ ਨੇ ਉਹਨਾਂ ਨੂੰ ਲੱਭ ਲਿਆ। ਇੱਕ ਆਵਾਜ਼, ਮੱਕੜੀ ਦੇ ਜਾਲੇ ਜਿੰਨੀ ਪਤਲੀ ਪਰ ਸਦੀਆਂ ਦਾ ਭਾਰ ਚੁੱਕੀ, ਉਹਨਾਂ ਦੇ ਕੰਨਾਂ ਵਿੱਚ ਗੂੰਜੀ। ਅਰਮਾਨ। ਆਤਮਾ ਦੀ ਨਜ਼ਰ ਅਜੈ ਅਤੇ ਸਿਮਰ ਨੂੰ ਨਜ਼ਰਅੰਦਾਜ਼ ਕਰ ਗਈ ਅਤੇ ਇੱਕ ਭਿਆਨਕ ਨਿਗਾਹ ਕਰਨ 'ਤੇ ਟਿਕ ਗਈ। ਉਸ ਦਾ ਦੁਖੀ ਚਿਹਰਾ ਹੁਣ ਖੁਸ਼ੀ ਵਿੱਚ ਬਦਲ ਗਿਆ। "ਤੂੰ ਮੇਰੇ ਲਈ ਵਾਪਸ ਆਇਆ।" ਉਹ ਬਾਕੀ ਪੌੜੀਆਂ ਤੁਰ ਕੇ ਨਹੀਂ ਉਤਰੀ। ਉਹ ਇੱਕ ਨਦੀ ਵਾਂਗ ਵਹਿ ਕੇ ਆਈ। ਦੁੱਖ ਅਤੇ ਤਾਂਘ ਦੀ ਇੱਕ ਨਦੀ। ਹਵਾ ਅਸਾਧਾਰਨ ਤੌਰ 'ਤੇ ਠੰਡੀ ਹੋ ਗਈ। ਕਰਨ ਨੂੰ ਆਪਣੇ ਪਿੱਛੇ ਧੱਕਦਿਆਂ ਅਜੈ ਚੀਕਿਆ, "ਪਿੱਛੇ ਹਟ!" ਆਤਮਾ ਹੌਲੀ ਨਹੀਂ ਹੋਈ। ਉਸਨੇ ਆਪਣਾ ਇੱਕ ਫਿੱਕਾ ਅਤੇ ਪਾਰਦਰਸ਼ੀ ਹੱਥ ਚੁੱਕਿਆ।
ਉਸਦੇ ਹੱਥ ਚੁੱਕਦਿਆਂ ਹੀ ਇੱਕ ਸ਼ਕਤੀ ਨੇ ਅਜੈ ਅਤੇ ਸਿਮਰ ਨੂੰ ਕੰਧ ਨਾਲ ਮਾਰਿਆ ਅਤੇ ਉਹਨਾਂ ਨੂੰ ਉੱਥੇ ਹੀ ਕੰਧ ਨਾਲ ਜਕੜ ਲਿਆ। ਉਹ ਸਿਰਫ਼ ਡਰ ਨਾਲ ਦੇਖ ਸਕਦੇ ਸਨ। ਜਦੋਂ ਆਤਮਾ ਕਰਨ ਤੱਕ ਪਹੁੰਚੀ, ਉਹ ਪੱਥਰ ਬਣ ਗਿਆ ਅਤੇ ਉਸ ਦਾ ਚਿਹਰਾ ਦਹਿਸ਼ਤ ਨਾਲ ਭਰ ਗਿਆ। ਆਤਮਾ ਨੇ ਕਰਨ ਨੂੰ ਛੂਹਿਆ ਨਹੀਂ। ਉਹ ਉਸ ਦੇ ਵਿੱਚੋਂ ਲੰਘ ਗਈ। ਕਰਨ ਇਸ ਤਰ੍ਹਾਂ ਤੜਫਿਆ ਜਿਵੇਂ ਉਸ 'ਤੇ ਬਿਜਲੀ ਡਿੱਗੀ ਹੋਵੇ। ਇੱਕ ਚੁੱਪ ਚੀਕ ਕਰਨ ਦੇ ਬੁੱਲ੍ਹਾਂ 'ਤੇ ਜੰਮ ਗਈ। ਉਸ ਦੇ ਸਰੀਰ ਵਿੱਚੋਂ ਇੱਕ ਚਮਕਦਾਰ ਠੰਡੀ ਰੋਸ਼ਨੀ ਦਾ ਧਮਾਕਾ ਹੋਇਆ ਅਤੇ ਆਤਮਾ ਦੀ ਦੁਖਦਾਈ ਗੁਣਗੁਣਾਹਟ ਪਰਮ ਸਕੂਨ ਦੇ ਸਾਹ ਵਿੱਚ ਬਦਲ ਗਈ। ਰੋਸ਼ਨੀ ਗਾਇਬ ਹੋ ਗਈ। ਅਜੈ ਅਤੇ ਸਿਮਰ ਨੂੰ ਫੜੀ ਹੋਈ ਸ਼ਕਤੀ ਖਤਮ ਹੋ ਗਈ ਅਤੇ ਉਹ ਫਰਸ਼ 'ਤੇ ਡਿੱਗ ਪਏ। ਕਰਨ ਹਾਲ ਦੇ ਵਿਚਕਾਰ ਬਿਲਕੁਲ ਸਥਿਰ ਖੜ੍ਹਾ ਸੀ। "ਕਰਨ?" ਸਿਮਰ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਉਹ ਬਹੁਤ ਹੌਲੀ-ਹੌਲੀ ਮੁੜਿਆ। ਇਹ ਚਿਹਰਾ ਉਸ ਦਾ ਸੀ, ਪਰ ਆਤਮਾ ਉਸ ਦੀ ਨਹੀਂ ਸੀ। ਉਸ ਦੀਆਂ ਅੱਖਾਂ, ਜੋ ਕਦੇ ਜਾਣੀਆਂ ਪਛਾਣੀਆਂ ਸਨ, ਹੁਣ ਬਦਲ ਗਈਆਂ ਸਨ। ਇੱਕ ਮੁਸਕਰਾਹਟ ਉਸ ਦੇ ਬੁੱਲ੍ਹਾਂ 'ਤੇ ਫੈਲ ਗਈ।
ਉਸਨੇ ਆਪਣੇ ਹੱਥਾਂ ਨੂੰ ਇਸ ਤਰ੍ਹਾਂ ਦੇਖਿਆ ਜਿਵੇਂ ਪਹਿਲੀ ਵਾਰ ਦੇਖ ਰਿਹਾ ਹੋਵੇ। ਫਿਰ ਆਪਣੇ ਡਰੇ ਹੋਏ ਚਚੇਰੇ ਭਰਾਵਾਂ ਵੱਲ ਦੇਖਿਆ। ਇੱਕ ਦੋਹਰੀ ਅਤੇ ਵਿਗੜੀ ਹੋਈ ਆਵਾਜ਼
ਕਰਨ ਦੇ ਗਲੇ 'ਚੋਂ ਮਿਹਰ ਦੀ ਰੂਹ ਨਾਲ ਬੋਲੀ,
"ਅਸੀਂ ਹੁਣ ਹਮੇਸ਼ਾ ਲਈ ਇਕੱਠੇ ਹਾਂ।" ਠੀਕ ਉਸੇ ਵੇਲੇ ਵੱਡਾ ਦਰਵਾਜ਼ਾ ਚੀਕਦਾ ਹੋਇਆ ਖੁੱਲ੍ਹ ਗਿਆ, ਜਿਉਂਦਿਆਂ ਦੀ ਦੁਨੀਆ ਵੱਲ ਵਾਪਸ ਜਾਣ ਦਾ ਚਾਨਣਾ ਰਾਹ ਦਿਖਾਉਂਦਾ ਹੋਇਆ। ਅਜੈ ਨੇ ਸਿਮਰ ਦੀ ਬਾਂਹ ਫੜੀ ਅਤੇ ਉਸ ਨੂੰ ਖੜ੍ਹਾ ਕੀਤਾ। ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਜਦੋਂ ਉਹ ਭੱਜੇ। ਮਿਹਰ ਅਤੇ ਕਰਨ ਦੀ ਦੋਹਰੀ ਆਵਾਜ਼ ਅਤੇ ਇੱਕ ਕੱਲੀ ਘੁੰਗਰੂ ਦੀ ਮੱਧਮ ਛਣਕਾਰ ਉਹਨਾਂ ਦਾ ਰਾਤ ਤੱਕ ਪਿੱਛਾ ਕਰਦੀ ਰਹੀ। ਅਗਲੇ ਦਿਨ ਖੋਜ ਪਾਰਟੀਆਂ ਨੂੰ ਹਵੇਲੀ ਖਾਲੀ ਮਿਲੀ। ਕਰਨ ਫਿਰ ਕਦੇ ਨਹੀਂ ਦੇਖਿਆ ਗਿਆ। ਮੀਰਪੁਰ ਦੇ ਪਿੰਡ ਵਾਸੀਆਂ ਕੋਲ ਹੁਣ ਭੂਖੀ ਹਵੇਲੀ ਦੀ ਕਹਾਣੀ ਵਿੱਚ ਜੋੜਨ ਲਈ ਇੱਕ ਨਵਾਂ, ਵਧੇਰੇ ਭਿਆਨਕ ਅਧਿਆਇ ਸੀ। ਮਿਹਰ ਦੀ ਆਤਮਾ ਹੁਣ ਆਪਣੇ ਗੁਆਚੇ ਪਿਆਰ ਦੀ ਉਡੀਕ ਨਹੀਂ ਕਰਦੀ। ਕਦੇ-ਕਦੇ ਜਦੋਂ ਉਹ ਭੁੱਖੀ ਹੁੰਦੀ ਹੈ ਤਾਂ ਉਹ ਬਸ ਕਿਸੇ ਨੂੰ ਲੈ ਜਾਂਦੀ ਹੈ।